ਅਮਰੀਕਾ ਦੇ ਇੱਕ ਟੀਵੀ ਸ਼ੋਅ ਦੇ ਵਿੱਚ ਇੱਕ ਔਰਤ ਨੂੰ ਸਵਾਲ ਕੀਤਾ ਗਿਆ, ਜਿਹੜੀ ਕਿ ਪ੍ਰਮੋਟ ਕਰ ਰਹੀ ਸੀ ਕਿ ਸਾਰੇ ਲੋਕ ਵੈਜੀਟੇਰੀਅਨ ਹੋਣ, ਐਨੀਮਲਸ ਨੂੰ ਮਾਰਨਾ ਬੰਦ ਕਰਨ। ਤੇ ਪੱਤਰਕਾਰ ਨੇ ਉਹਨੂੰ ਇੱਕੋ ਸਵਾਲ ਪੁੱਛਿਆ, ਤੂੰ ਐਵਾਕਾਡੋ ਖਾਂਦੀ ਆ? ਉਹ ਗੱਲ ਨੂੰ ਘੁਮਾਵੇ, ਉਹ ਉਸੇ ਗੱਲ ਤੇ ਅੜਿਆ ਰਿਹਾ। ਉਹਨੇ ਕਿਹਾ, ਮੈਂ ਖਾਂਦੀ ਆ। ਉਹ ਕਹਿੰਦਾ, ਤੈਨੂੰ ਪਤਾ ਇਹਦੇ ਲਈ ਕਿੰਨੀਆਂ ਸਪਰੇਆਂ ਹੁੰਦੀਆਂ? ਕਿਸੇ ਵੀ ਵੈਜੀਟੇਬਲ ਨੂੰ ਬਚਾਉਣ ਦੇ ਲਈ ਕਿੰਨੀਆਂ ਹਾਰਡ ਸਪਰੇਆਂ ਵਰਤੀਆਂ ਜਾਂਦੀਆਂ, ਜਿਹਦੇ ਨਾਲ ਨਿੱਕੇ ਨਿੱਕੇ ਜਿਹੜੀਆਂ ਮੱਖੀਆਂ, ਨਿੱਕੇ ਨਿੱਕੇ ਹੋਰ ਜੀਅ ਜਿਹੜੇ ਮਰਦੇ ਆ, ਜਿਹੜੇ ਫੁੱਲਾਂ ਦਾ ਫੁੱਲਾਂ ਨਾਲ ਮੇਟ ਕਰਾਉਂਦੇ ਆ, ਉਹ ਬਹੁਤ ਕੀਮਤੀ ਜੀਵ ਜੰਤੂ ਹੁੰਦੇ ਆ ਜਿਹੜੇ ਸਪਰੇਆਂ ਨਾਲ ਮਾਰ ਦਿੱਤੇ ਜਾਂਦੇ ਆ ਇੱਕ ਵੈਜੀਟੇਬਲ ਨੂੰ ਬਚਾਉਣ ਦੇ ਲਈ। ਤਾਂ ਜਵਾਬ ਤੁਹਾਨੂੰ ਸਮਝ ਆ ਗਿਆ ਹੋਊਗਾ ਕਿ ਜਿਹੜੇ ਨਿੱਕੇ ਜੀਵ ਆ, ਨਿੱਕੇ ਜੀਵਾਂ 'ਤੇ ਡਿਪੈਂਡ ਹੁੰਦੇ ਉਦੋਂ ਵੱਡੇ ਜੀਵ, ਜਿਵੇਂ ਕਹਿ ਲਓ ਕਿਰਲੀਆਂ ਟਾਈਪ, ਡੱਡੂ ਟਾਈਪ ਜਾਂ ਹੋਰ ਕੁਝ ਪੰਛੀ ਜਿਹੜੇ ਨਿੱਕੇ ਨਿੱਕੇ ਜੀਆਂ ਨੂੰ ਖਾ ਕੇ ਜਿਉਂਦੇ ਆ, ਔਰ ਉਹਨਾਂ ਤੋਂ ਗਾਂਹ ਡਿਪੈਂਡ ਹੁੰਦੇ ਉਦੋਂ ਵੱਡੇ ਜੀਅ, ਯਾਨੀ ਕਿ ਪੂਰਾ ਇਹ ਸਾਈਕਲ ਜਿਹੜਾ ਚੱਲਦਾ ਗਾ ਪ੍ਰਕਿਰਤੀ ਦਾ, ਉਹ ਸਾਰਾ ਭੰਗ ਹੋ ਰਿਹਾ ਗਾ ਸਪਰੇਆਂ ਕਰ ਕਰਕੇ। ਜਿਹੜੇ ਨਿੱਕੇ ਜੀਵ, ਉਹਨਾਂ ਦੀ ਮੌਤ ਨੂੰ ਕੋਈ ਮੌਤ ਨਹੀਂ ਗਿਣਦਾ ਗਾ, ਵੱਡੇ ਜੀਵਾਂ ਦੀ ਮੌਤ ਨੂੰ ਮੌਤ ਗਿਣਦਾ। ਜਿਵੇਂ ਕਿ ਇੱਕ ਮੁਰਗਾ ਮਾਰ ਦਿੱਤਾ ਜਾਂ ਇੱਕ ਬੱਕਰਾ ਮਾਰ ਦਿੱਤਾ, ਉਹਦਾ ਲਹੂ ਦਿਖਦਾ ਤਾਂ ਕਹਿ ਦਿੰਦੇ ਬੜੀ ਵੱਡੀ ਮੌਤ ਹੋ ਗਈ ਆ। ਜਿਹੜੇ ਸਪਰੇਆਂ ਕਰਕੇ ਅਣਗਿਣਤ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਮਰਦੇ ਆ ਜੀਵ ਜੰਤੂ, ਜਿਨ੍ਹਾਂ ਕਰਕੇ ਸਾਰਾ ਸਾਈਕਲ ਜਿਹੜਾ ਪ੍ਰਭਾਵਿਤ ਹੁੰਦਾ ਗਾ, ਉਹਨਾਂ ਦੀ ਮੌਤ ਦੀ ਕੋਈ ਗਿਣਤੀ ਨਹੀਂ ਕਰਦਾ, ਉਹਨਾਂ ਦੀ ਮੌਤ ਕੋਈ ਮਾਇਨੇ ਨਹੀਂ ਰੱਖਦੀ ਲੋਕਾਂ ਲਈ। ਤਾਂ ਉਹ ਪੱਤਰਕਾਰ ਨੇ ਇਹ ਸਾਬਤ ਕੀਤਾ ਕਿ ਇਹਤੋਂ ਲੱਖ ਗੁਣੇ ਚੰਗਾ ਕਿ ਐਨੀਮਲ ਖਾਧਾ ਜਾਵੇ। ਜੇ ਅਸੀਂ ਇਹ ਨਿੱਕੇ ਨਿੱਕੇ ਜੀਵ ਵੈਜੀਟੇਬਲ ਦੀ ਖਾਤਰ ਜਿਹੜੇ ਮਾਰਦੇ ਹਾਂ, ਇਹਨੂੰ ਮਾਰਨਾ ਬੰਦ ਕਰ ਦਈਏ, ਤਾਂ ਐਨੀਮਲ ਜਿਹੜੇ ਅਸੀਂ ਖਾਂਦੇ ਉਹਨਾਂ ਦੀ ਤਾਦਾਦ ਬਹੁਤ ਵੱਧ ਜੂਗੀ, ਖਾਣੇ ਦੀ ਕਮੀ ਨਹੀਂ ਆਉਣੀਗੀ। ਇਨਸਾਨ ਮਾਸ ਨੂੰ ਖਾ ਕੇ ਜਿਉਂਦਾ ਰਹਿ ਸਕਦਾ ਗਾ, ਨਿਰਾ ਪੂਰਾ ਵੈਜੀਟੇਰੀਅਨ ਹੋ ਕੇ ਜਿਉਂਦਾ ਨਹੀਂ ਰਹਿ ਸਕਦਾ। ਇਸ ਦੀਆਂ ਬਹੁਤ ਉਦਾਹਰਨਾਂ ਹੈ। ਮੈਂ ਇੱਕ ਵੀਡੀਓ ਬਣਾਈ ਸੀ ਸਪੈਸ਼ਲੀ ਕਿ ਕਿਵੇਂ ਕੁਪੋਸ਼ਣ ਦਾ ਸ਼ਿਕਾਰ ਹੋ ਕੇ ਜਿਹੜੇ ਸਿਰਫ ਵੀਗਨ ਡਾਈਟ 'ਤੇ ਹੁੰਦੇ ਆ, ਉਹ ਚੱਲ ਵਸਦੇ ਦੁਨੀਆ। ਜਿਹੜੇ ਮਾਸ 'ਤੇ ਨਿਰਭਰ ਹੁੰਦੇ ਆ, ਉਹਨਾਂ ਨੂੰ ਕੱਖ ਨਹੀਂ ਹੁੰਦਾ ਗਾ। ਤੁਸੀਂ ਇਹ ਸਾਰੀਆਂ ਚੀਜ਼ਾਂ ਬਾਰੇ ਕੀ ਸੋਚਦੇ ਆ, ਆਪਣਾ ਜਵਾਬ ਜ਼ਰੂਰ ਦੇਣਾ ਗਾ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ।